ਭਾਈ ਗੁਰਦਾਸ ਸਾਹਿਬ ਜੀ ਬਚਨ ਕਰਦੇ ਨੇ, ਉਹ ਪਰਿਪੂਰਨ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਜੀ ਬਹੁਤ ਵੱਡਾ ਹੈ, ਬਹੁਤ ਵੱਡਾ ਹੈ। ਉਹਦੀ ਤਾਕਤ ਜਿਹੜੀ ਏ ਬਹੁਤ ਵੱਡੀ ਏ। ਭਾਈ ਸਾਹਿਬ ਕਹਿੰਦੇ ਨੇ, ਇੱਕ ਅਲੰਕਾਰ ਬੰਨ੍ਹਦਿਆਂ ਹੋਇਆਂ ਕਹਿੰਦੇ, ਅਛਲ ਅਛੇਦ ਪ੍ਰਭ ਜਾ ਕੇ ਬਸ ਵਿਸ਼ਵ ਬਲ। ਉਹ ਪਰਿਪੂਰਨ ਪਰਮਾਤਮਾ, ਉਹ ਅਕਾਲ ਪੁਰਖ ਵਾਹਿਗੁਰੂ, ਉਸ ਪਰਿਪੂਰਨ ਪਰਮਾਤਮਾ ਦੀ ਬਾਬਤ ਸਮਝਾਉਂਦਿਆਂ ਭਾਈ ਸਾਹਿਬ ਕਹਿੰਦੇ ਉਹ ਅਛਲ ਹੈ, ਉਹ ਕਿਸੇ ਛਲਾਵੇ ਵਿੱਚ ਨਹੀਂ ਆ ਸਕਦਾ। ਜੀਵ ਨੂੰ ਕੋਈ ਜੀਵ ਛਲ ਸਕਦਾ ਹੈ, ਪਰ ਪਰਮਾਤਮਾ ਨਾਲ ਛਲਾਵਾ ਨਹੀਂ ਕੀਤਾ ਜਾ ਸਕਦਾ। ਉਹ ਅਛਲ, ਅਛੇਦ, ਅਭੇਦ, ਉਹ ਇਹਨਾਂ ਤੋਂ ਪਰੇ। ਅਛੇਦ ਛੇਦਿਆ ਨਹੀਂ ਜਾ ਸਕਦਾ, ਅਖੰਡ ਨਹੀਂ ਕੀਤਾ ਜਾ ਸਕਦਾ, ਉਹ ਅਖੰਡ ਹੈ। ਉਹਦੇ ਟੁਕੜੇ ਟੁਕੜੇ ਨਹੀਂ ਕੀਤੇ ਜਾ ਸਕਦੇ, ਉਹਦੇ ਟੋਟੇ ਨਹੀਂ ਕੀਤੇ ਜਾ ਸਕਦੇ, ਉਹਦੇ ਭਾਗ ਨਹੀਂ ਕੀਤੇ ਜਾ ਸਕਦੇ, ਉਹਦੇ ਅੱਡੋ ਅੱਡੀ ਪਾਰਟ ਨਹੀਂ ਬਣਾਏ ਜਾ ਸਕਦੇ, ਨਹੀਂ ਕੀਤੇ ਜਾ ਸਕਦੇ। ਉਹ ਪਰਿਪੂਰਨ ਪਰਮਾਤਮਾ ਅਖੰਡ ਹੈ, ਉਹਨੂੰ ਖੰਡਨ ਕਰਨ ਵਾਲਾ ਕੋਈ ਦੁਨੀਆ ਤੇ ਹੈ ਹੀ ਨਹੀਂ। ਐਸਾ ਪ੍ਰਭੂ ਜਿਹੜਾ ਹੈ, ਜਾ ਕੇ ਜਿਸ ਪਰਿਪੂਰਨ ਪਰਮਾਤਮਾ ਨਿਰਗੁਣ ਸਰੂਪ ਵਾਹਿਗੁਰੂ ਜੀ ਦੇ ਬਸ ਅਧੀਨ ਵਿਸ਼ਵ ਬਲ, ਸਾਰੇ ਵਿਸ਼ਵ ਦੀ ਤਾਕਤ ਹੈ ਉਹਦੇ ਕੋਲ, ਸਾਰਾ ਵਿਸ਼ਵ ਉਸ ਦੇ ਆਸਰੇ ਚੱਲ ਰਿਹਾ ਹੈ। ਸਫੁਰਤੀ ਸਤਾ ਸਭ ਕੁਝ ਸਾਂਸ ਉਸ ਦੇ ਆਸਰੇ ਲੈ ਰਿਹਾ ਹੈ। ਜੇ ਵਿਸ਼ਵ ਦੀ ਕੋਈ ਹੋਂਦ ਹੈ, ਪਰਿਪੂਰਨ ਪਰਮਾਤਮਾ ਕਰਕੇ ਹੈ। ਪਰਮਾਤਮਾ ਪਾਸੇ ਕਰ ਦੇਈਏ ਤੇ ਵਿਸ਼ਵ ਕੁਝ ਵੀ ਨਹੀਂ ਰਹਿ ਜਾਂਦਾ। ਪਰਿਪੂਰਨ ਪਰਮਾਤਮਾ ਵਿੱਚ ਇੰਨਾ ਬਲ ਏ ਕਿ ਉਹ ਪੂਰੇ ਵਿਸ਼ਵ ਨੂੰ ਬਣਾਉਣ ਵਾਲਾ ਹੈ। ਸੰਸਾਰ ਵਿੱਚ ਇੰਨਾ ਥੋੜਾ ਬਲ ਏ, ਬੁੱਧੀ ਕੋਲ ਇੰਨਾ ਥੋੜਾ ਬਲ ਏ, ਇਹ ਪੂਰੇ ਵਿਸ਼ਵ ਨੂੰ ਨਸ਼ਟ ਨਹੀਂ ਕਰ ਸਕਦੇ। ਉਹ ਪਰਿਪੂਰਨ ਪਰਮਾਤਮਾ ਵਿੱਚ ਇੰਨਾ ਬਲ ਏ, ਇੰਨੀ ਤਾਕਤ ਏ ਕਿ ਸੰਸਾਰ ਸਾਰਾ ਸਮੁੱਚੀ ਕਾਇਨਾਤ ਨੂੰ ਬਚਾਉਣ ਤੇ ਲੱਗਦਾ ਏ। ਕਿਸੇ ਜੀਵ ਨੂੰ ਬਚਾਉਣਾ ਚਾਹੇ, ਜੇ ਪਰਮਾਤਮਾ ਮਿਟਾਉਣਾ ਚਾਹੁੰਦਾ ਹੈ, ਉਹਨੂੰ ਨਸ਼ਟ ਕਰਨਾ ਚਾਹੁੰਦਾ ਹੈ, ਉਹਨੂੰ ਖਤਮ ਕਰਨਾ ਚਾਹੁੰਦਾ ਹੈ, ਤੇ ਕੋਈ ਵੀ ਬਚਾਉਣ ਵਾਲਾ ਨਹੀਂ।
ਜਿਹੜਾ ਕਿਸੇ ਨੂੰ ਬਚਾ ਸਕੇ, ਕਿਸੇ ਵਸਤੂ ਨੂੰ ਬਚਾ ਸਕੇ, ਸੰਸਾਰ ਨੂੰ ਬਚਾ ਸਕੇ, ਐਸਾ ਪਰਿਪੂਰਨ ਪਰਮਾਤਮਾ ਜਿਹਦੇ ਕੋਲ ਵਿਸ਼ਵ ਦਾ ਬਲ ਹੈ, ਵਿਸ਼ਵ ਨੂੰ ਵਿਨਾਸ਼ ਕਰਨ ਦਾ, ਵਿਸ਼ਵ ਨੂੰ ਔਰ ਸਥਿਰ ਰੱਖਣ ਦਾ, ਵਿਸ਼ਵ ਨੂੰ ਸੰਸਾਰ ਦੇ ਵਿੱਚੋਂ ਸਫ਼ਰ ਕਰਾ ਕੇ ਸਮੇਟਣ ਦਾ ਬਲ ਪਰਮਾਤਮਾ ਦੇ ਕੋਲ ਹੈ। ਐਸਾ ਜਿਹੜਾ ਪਰਮਾਤਮਾ ਹੈ, ਤੈਂ ਜੋ ਰਸ ਬਸ ਕੀਏ ਕਵਨ ਪ੍ਰਕਾਰ ਕੇ। ਕਹਿਣ ਲੱਗੇ, ਹੇ ਸੱਜਣ, ਹੇ ਸਖੀ, ਮਾਲਕ ਨੂੰ ਮਿਲਣ ਵਾਲੇ, ਹੇ ਜਗਿਆਸੂ, ਉਹ ਐਸਾ ਜਿਹੜਾ ਪਰਿਪੂਰਨ ਪਰਮਾਤਮਾ ਅਛੇਦ ਹੈ, ਅਭੇਦ ਹੈ, ਇਹਨਾਂ ਤੋਂ ਰਹਿਤ ਐਸੇ ਪਰਮਾਤਮਾ ਨੂੰ ਤੈਂ ਜੋ ਰਸ ਬਸ ਕੀਏ, ਤੂੰ ਦੱਸ ਉਹਦੇ ਕਿਹੜੇ ਰਸ ਨੂੰ ਤੂੰ ਮਾਣਿਆ ਤੇ ਕਿਸ ਤਰ੍ਹਾਂ ਮਾਣਿਆ। ਔਰ ਜਗਿਆਸੂ ਮੁਖ ਦੁਆਰਾ ਬੇਨਤੀ ਕਰਦੇ ਨੇ, ਕਵਨ ਪ੍ਰਕਾਰ ਕੈ, ਕਿਹੜੇ ਪ੍ਰਕਾਰ ਨਾਲ, ਔਰ ਜਿਹੜਾ ਤੂੰ ਉਸ ਨੂੰ ਵਸ ਕੀਤਾ, ਕਿਹੜਾ ਪ੍ਰਕਾਰ, ਕਿਹੜਾ ਢੰਗ, ਕਿਹੜਾ ਤਰੀਕਾ ਸੀ ਜਿਸ ਨਾਲ ਤੂੰ ਜਿਹੜਾ ਪਰਮਾਤਮਾ ਦਾ ਰਸ ਮਾਣਿਆ ਤੇ ਪਰਮਾਤਮਾ ਨੂੰ ਜਾਣ ਲਿਆ, ਉਹ ਕਿਹੜਾ ਢੰਗ ਸੀ, ਕਿਹੜਾ ਤਰੀਕਾ ਸੀ, ਕਿਵੇਂ ਉਸ ਰਸ ਦੇ ਨਾਲ ਔਰ ਜਿਹੜਾ ਪਰਮਾਤਮਾ ਨੂੰ ਮਾਣਿਆ ਤੇ ਪਰਮਾਤਮਾ ਉਹ ਰਸ ਕਰਕੇ ਤੇਰੇ ਅਧੀਨ ਹੋ ਗਿਆ, ਤੇਰੀ ਗੱਲ ਸੁਣਦਾ ਹੈ, ਤੇਰੇ ਆਖੇ ਬੋਲਦਾ ਹੈ, ਤੇਰੀ ਆਵਾਜ਼ ਤੇ ਆਵਾਜ਼ ਦਿੰਦਾ ਹੈ, ਤੇਰੀ ਆਵਾਜ਼ ਉਹਦੇ ਤੱਕ ਪਹੁੰਚਦੀ ਏ। ਉਹ ਕਿਹੜਾ ਢੰਗ ਏ, ਕਿਹੜਾ ਰਸ ਏ, ਕਿਹੜਾ ਬੋਲ ਏ? ਭਾਈ ਸਾਹਿਬ ਕਹਿੰਦੇ, ਸਿਵ ਸਨਕਾਦ ਬ੍ਰਹਮਾਦਿਕ ਨਾ ਧਿਆਨ ਪਾਵੇ। ਕਹਿੰਦੇ ਸ਼ਿਵਜੀ ਜਿਹੜਾ ਬੜਾ ਵੱਡਾ ਤਪਸਵੀ ਏ, ਉਸ ਦੇ ਬਾਬਤ ਵਿਦਵਾਨ ਕਹਿੰਦੇ ਆ ਕਿ ਬੜਾ ਲੰਬਾ ਚੌਂਕੜਾ ਮਾਰਦਾ ਹੈ, ਬਹੁਤ ਜ਼ਿਆਦਾ ਸਮਾਧੀ ਵਿੱਚ ਰਹਿੰਦਾ ਹੈ। ਉਹ ਇਸ ਕਰਕੇ ਰਹਿੰਦਾ ਹੈ ਸਮਾਧੀ ਵਿੱਚ ਕਿ ਮੈਨੂੰ ਪਰਮਾਤਮਾ ਨਜ਼ਰ ਆ ਜਾਵੇ, ਨਿਰਗੁਣ ਨਜ਼ਰ ਆ ਜਾਵੇ। ਸਨਕਾਦ, ਸਨਕ, ਸਨੰਦ, ਸਨਾਤਨ, ਸੰਤ ਕੁਮਾਰ, ਇਹ ਬ੍ਰਹਮਾ ਦੇ ਪੁੱਤਰ ਨੇ ਜੀ। ਉਹ ਵੀ ਪਰਮਾਤਮਾ ਲਈ ਤੁਰੇ ਫਿਰਦੇ ਨੇ, ਲੱਭਦੇ ਫਿਰਦੇ ਨੇ ਔਰ ਉਹਦੇ ਗੁਣ ਗਾਇਨ ਕਰਦੇ ਨੇ। ਉਹਦਾ ਮੁਕੰਮਲ ਰੂਪ ਚ ਦੀਦਾਰ ਹੋ ਜਾਵੇ, ਉਹਦੇ ਨਾਲ ਮਿਲਾਪ ਹੋ ਜਾਵੇ।
ਔਰ ਭਾਈ ਸਾਹਿਬ ਕਹਿੰਦੇ ਬ੍ਰਹਮਾਦਕ, ਬ੍ਰਹਮਾ ਤੋਂ ਆਦਿਕ ਆਦ, ਬ੍ਰਹਮਾ ਜਿਹੇ ਹੋਰ ਦੇਵਤੇ ਜਿਹੜੇ ਨੇ ਜਿਨ੍ਹਾਂ ਦੇ ਕੋਲ ਕੁਝ ਪ੍ਰਕਾਸ਼ ਹੈ, ਦੀਵਾ ਜਲ ਗਿਆ ਹੈ, ਪਰ ਜਿਹੜਾ ਦੀਵਾ ਜਲਿਆ ਹੈ ਨਾ, ਉਸ ਮਹਾਪ੍ਰਕਾਸ਼ ਨੂੰ ਭਾਲਦੇ ਨੇ ਕਿ ਜਿੱਥੋਂ ਇਹ ਚਾਨਣਾ ਆਇਆ ਹੈ, ਜਿਨਨੇ ਇਹ ਅੰਦਰ ਦਾ ਦੀਵਾ ਜਗਾਇਆ ਹੈ, ਜਿਨਨੇ ਅੰਦਰ ਕੁਝ ਗਿਆਨ ਉਤਪੰਨ ਕੀਤਾ ਹੈ, ਉਸ ਗਿਆਨ ਦਾਤੇ ਨੂੰ ਭਾਲਦੇ ਨੇ, ਲੱਭਦੇ ਨੇ। ਬ੍ਰਹਮਾ ਤੋਂ ਆਦ, ਸ਼ਿਵਜੀ ਤੋਂ ਆਦ, ਸਨਕ ਸਨੰਦਨ ਆਦ, ਇਹ ਸਾਰੇ ਧਿਆਨ ਲਾਉਂਦੇ ਨੇ ਰੱਬ ਲਈ, ਪਰ ਨਾ ਧਿਆਨ ਪਾਵੇ, ਉਹ ਇਹਨਾਂ ਦੇ ਧਿਆਨ ਵਿੱਚ ਨਹੀਂ ਆਉਂਦਾ। ਮੁਕੰਮਲ ਰੂਪ ਅੰਦਰ ਧਿਆਨ ਬੜਾ ਲਾਉਂਦੇ, ਪਰ ਇਹਨਾਂ ਦੇ ਧਿਆਨ ਵਿੱਚ ਨਹੀਂ ਮੁਕੰਮਲ ਰੂਪ ਵਿੱਚ ਆਉਂਦਾ ਕਿ ਇਹ ਕਹਿ ਦੇਣ ਕਿ ਜੋ ਕੁਝ ਅਸੀਂ ਦੇਖ ਲਿਆ ਕਿਸੇ ਨੇ ਨਹੀਂ ਦੇਖਿਆ। ਕਹਿੰਦੇ ਇਹਨਾਂ ਦੇ ਵੀ ਧਿਆਨ ਤੋਂ ਪਰੇ, ਇਹਨਾਂ ਦੇਵਤਿਆਂ ਦੇ ਵੀ, ਤਪਸਵੀਆਂ ਦੇ ਧਿਆਨ ਤੋਂ ਪਰੇ। ਭਾਈ ਸਾਹਿਬ ਕਹਿੰਦੇ ਆ ਫਿਰ ਹੋਇਆ ਕੀ? ਭਾਈ ਸਾਹਿਬ ਕਹਿੰਦੇ ਤੇਰੋ ਧਿਆਨ ਧਾਰੇ ਆਲੀ ਕਮਨ ਸਿੰਗਾਰ ਕੈ, ਹੇ ਸਖੀ, ਹੇ ਜਗਿਆਸੂ, ਹੇ ਰੱਬ ਦੇ ਮਾਰਗ ਦੇ ਮੁਤਲਾਸ਼ੀਆ, ਹੇ ਰੱਬ ਰੱਬ ਜਪਣ ਵਾਲਿਆ, ਪਰਮਾਤਮਾ ਦੇ ਅਨੁਸਾਰ ਚੱਲਣ ਹਾਰਿਆ, ਤੂੰ ਦੱਸ ਬਈ ਤੇਰਾ ਧਿਆਨ ਪ੍ਰਭੂ ਨਾਲ ਜੁੜ ਗਿਆ ਹੈ ਤੇ ਪ੍ਰਭੂ ਦਾ ਧਿਆਨ ਤੂੰ ਧਰਦਾ ਹੈ ਤੇ ਪ੍ਰਭੂ ਤੈਨੂੰ ਦੇਖਦਾ ਪਿਆ ਹੈ, ਉਹ ਕਿਹੜਾ ਜਿਹੜਾ ਆ ਧਿਆਨ ਤੂੰ ਟੰਗਾਇਆ ਜਾਂ ਤੂੰ ਕੈਸਾ ਸ਼ਿੰਗਾਰ ਕੀਤਾ ਜਿਹੜੇ ਤੇਰੇ ਉਸ ਸ਼ਿੰਗਾਰ ਨੂੰ, ਤੇਰੇ ਪਹਿਰਾਵੇ ਨੂੰ ਤੱਕ ਕੇ ਪ੍ਰਭੂ ਤੇਰੇ ਵੱਲੇ ਤੱਕਣ ਲੱਗ ਪਿਆ, ਤੇਰੇ ਵੱਲੇ ਦੇਖਣ ਲੱਗ ਪਿਆ। ਉਹ ਕੈਸਾ ਸ਼ਿੰਗਾਰ ਏ, ਦੱਸਣਾ ਕਰ। ਔਰ ਜਿਹੜਾ ਤੇਰੇ ਵੱਲੇ ਧਿਆਨ ਹੋ ਗਿਆ, ਤੂੰ ਪ੍ਰਭੂ ਨੂੰ ਕੀ ਐਸਾ ਪ੍ਰਭਾਵ ਉਹਦੇ ਤੇ ਪਾਇਆ, ਕੀ ਐਸਾ ਕੌਤਕ ਦਿਖਾਇਆ ਹੈ ਜਿਹਦੇ ਨਾਲ ਪ੍ਰਭੂ ਤੈਨੂੰ ਦੇਖਣ ਲੱਗ ਪਿਆ। ਜਿਹੜਾ ਪ੍ਰਭੂ ਬ੍ਰਹਮਾ ਦੇ, ਸ਼ਿਵ ਜੀ ਦੇ, ਹੋਰ ਦੇਵਤਿਆਂ ਦੇ ਧਿਆਨ 'ਚ ਨਹੀਂ ਆਉਂਦਾ, ਉਹ ਤੇਰੇ ਵੱਲੇ ਤੱਕਦਾ ਪਿਆ ਹੈ। ਉਹ ਕੈਸਾ ਧਿਆਨ ਹੈ, ਕੈਸਾ ਕੌਤਕ ਹੈ। ਭਾਈ ਸਾਹਿਬ ਕਹਿੰਦੇ ਨਿਗਮ ਆਸੰਖ ਸੇਖ ਜੋ ਪੰਤ ਹੈ ਜਾਕੂ ਜਸ। ਨਿਗਮ ਦਾ ਅੱਖਰੀ ਅਰਥ ਹੁੰਦਾ ਹੈ ਵੇਦ।
ਵੇਦ ਔਰ ਅਸੰਖ ਅਸੰਖ ਨਾਮ ਗਿਣਤੀ ਦਾ ਹੈ ਤੇ ਅਸੰਖ ਅਣਗਿਣਤ ਦਾ ਹੈ। ਵੇਦਾਂ ਦੇ ਉਚਾਰਨ ਕਰਤਾ, ਵੇਦਾਂ ਦਾ ਪਾਠ ਪਠਨ ਕਰਤਾ ਔਰ ਸੁਣਨ ਹਾਰੇ, ਇਹ ਸਾਰੇ ਦੇ ਸਾਰੇ ਜਿੰਨੇ ਆ ਔਰ ਵੱਡੇ ਛੋਟੇ ਜਿੰਨੇ ਨੇ, ਸਾਰੇ ਜਪੰਤ ਹੈ ਜਾਕੋ ਜਸ, ਜਿਹਦਾ ਜਸ ਮਾਲਕ ਦਾ ਜਪਦੇ ਨੇ। ਵੇਦ ਕੀ, ਵੇਦਾਂ ਦੇ ਉਚਾਰਨ ਕਰਤਾ ਕੀ, ਵੇਦਾਂ ਦੇ ਪੜ੍ਹਨ ਹਾਰੇ, ਵੇਦਾਂ ਦੇ ਸੁਣਨ ਹਾਰੇ, ਹੋਰ ਰਿਸ਼ੀ ਮੁਨੀ ਜਿਹੜੇ ਨੇ, ਇਹ ਸਾਰੇ ਦੇ ਸਾਰੇ ਜਿਸ ਪਰਿਪੂਰਨ ਪਰਮਾਤਮਾ ਦਾ ਜਾਪ ਜਪਦੇ ਨੇ ਔਰ ਜਿਹਦਾ ਆਰਾਧਨ ਕਰਦੇ ਨੇ, ਕਹਿੰਦੇ ਤੇਰੋ ਜਸ ਗਾਵਤ ਕਵਨ ਉਪਕਾਰ ਕੇ। ਇਹ ਤਾਂ ਸਾਰੇ ਉਹਦਾ ਜਸ ਗਾਉਂਦੇ ਫਿਰਦੇ ਨਾ, ਉਹਦੇ ਤਾਈਂ ਬੁਲਾਉਂਦੇ ਨੇ। ਕਹਿੰਦੇ ਉਹ ਤੈਨੂੰ ਵਾਜਾਂ ਮਾਰਦਾ ਫਿਰਦਾ, ਉਹ ਤੈਨੂੰ ਲੱਭਦਾ ਫਿਰਦਾ, ਉਹ ਤੇਰਾ ਨਾਂ ਲੈ ਲੈ ਕੇ ਆਵਾਜ਼ਾਂ ਮਾਰਦਾ। ਪਾਛੇ ਲਾਗੋ ਹਰ ਫਿਰੈ ਕਹਿਤ ਕਬੀਰ ਕਬੀਰ। ਰੱਬ ਕਬੀਰ ਕਬੀਰ ਕਰਦਾ ਹੈ ਕਿ ਕਿਹੜੇ ਪਾਸੇ ਨੂੰ ਗਿਆ ਹੈ। ਤੇ ਕਬੀਰ ਸਾਹਿਬ ਕੀ ਕਹਿੰਦੇ ਨੇ? ਨਾ ਹਮ ਕੀਆ ਨਾ ਕਰੇਂਗੇ ਨਾ ਕਰ ਸਕੈ ਸਰੀਰ, ਕਿਆ ਜਾਨੋ ਕਿਛ ਹਰ ਕੀਆ ਭਇਓ ਕਬੀਰ ਕਬੀਰ। ਕਹਿੰਦੇ ਮੇਰਾ ਨਾਮ ਤਾਂ ਐਵੇਂ ਚੱਲੀ ਜਾਂਦਾ, ਪਤਾ ਨਹੀਂ ਹਰੀ ਪਰਮਾਤਮਾ ਵਾਹਿਗੁਰੂ ਜੀ ਕਿਹੜੇ ਰੂਪ ਵਿੱਚ ਆ ਕੇ ਕਾਰਜਾਂ ਨੂੰ ਨਿਪਟਾ ਜਾਂਦੇ ਨੇ, ਕਰ ਜਾਂਦੇ ਨੇ, ਸੰਪੂਰਨ ਕਰ ਜਾਂਦੇ ਨੇ, ਤੇ ਨਾਉ ਕਬੀਰ ਦਾ ਹੋ ਜਾਂਦਾ ਹੈ। ਉਹ ਕਿਹੜੇ ਕੌਤਕ ਹੈ ਜੀ ਜਿਨ੍ਹਾਂ ਦੇ ਨਾਲ ਪਰਮਾਤਮਾ ਕੇ ਕਬੀਰ ਕਬੀਰ ਕਹਾਉਂਦਾ ਹੈ, ਕਬੀਰ ਦੀ ਉਪਮਾ ਕਰਦਾ ਹੈ? ਉਹ ਕਿਹੜਾ ਸ਼ਿੰਗਾਰ ਏ, ਉਹ ਕਿਹੜੇ ਬੋਲ ਨੇ, ਉਹ ਕਿਹੜੀ ਚਾਲ ਏ? ਉਹ ਹੈ ਜਿਹਨੂੰ ਮਹਾਰਾਜ ਕਹਿੰਦੇ ਭਗਤਾਂ ਕੀ ਚਾਲ ਨਿਰਾਲੀ, ਚਾਲਾ ਨਿਰਾਲੀ ਭਗਤਾਂ ਕੇਰੀ, ਬਿਖਮ ਮਾਰਗ ਚੱਲਣਾ ਉਹ ਚਾਲ ਏ। ਭਗਤਾਂ ਦੀ ਚਾਲ ਵੱਖਰੀ। ਕਹਿੰਦੇ ਉਹ ਕਵਣ ਉਪਕਾਰ, ਕਿਹੜਾ ਉਪਕਾਰ, ਕਿਹੜਾ ਉਪਰਾਲਾ, ਕਿਹੜਾ ਯਤਨ ਏ, ਕਿਹੜਾ ਢੰਗ ਆ ਜਿਹਦੇ ਨਾਲ ਤੂੰ ਨਾਮ ਜਪੇ ਤੇ ਪਰਮਾਤਮਾ ਤੇਰੇ ਕੋਲ ਆਉਂਦਾ ਹੈ। ਅਸੀਂ ਨਾਮ ਜਪੀਏ, ਅਸੀਂ ਲੱਭਦੇ ਫਿਰਦੇ ਉਹਨੂੰ ਕਿ ਪਰਮਾਤਮਾ ਕਿਹੜੀ ਪੁਰੀ ਵਿੱਚ ਮਿਲੇਗਾ, ਪਰਮਾਤਮਾ ਗੁਰਦੁਆਰੇ ਮਿਲੇਗਾ, ਪਰਮਾਤਮਾ ਮੰਦਰ ਮਿਲੇਗਾ, ਮਸਜਿਦ ਮਿਲੇਗਾ, ਕਿੱਥੇ ਮਿਲੇਗਾ? ਘਰ ਵਿੱਚ ਮਿਲੇਗਾ, ਘਰੋਂ ਬਾਹਰ ਮਿਲੇਗਾ, ਸ਼ਹਿਰੋਂ ਬਾਹਰ ਮਿਲੇਗਾ, ਕਿਸੇ ਜੰਗਲ ਵਿੱਚ ਮਿਲੇਗਾ। ਅਸੀਂ ਲੱਭਦੇ ਫਿਰਦੇ ਹਾਂ।
ਤੇ ਇੱਕ ਪਰਮਾਤਮਾ ਤੈਨੂੰ ਲੱਭਦਾ ਫਿਰਦਾ ਹੈ, ਉਹ ਤੇਰੇ ਮੰਗਰ ਮੰਗਰ ਆਵਾਜ਼ਾਂ ਮਾਰਦਾ ਫਿਰਦਾ ਹੈ, ਜਿਵੇਂ ਪਿਤਾ ਬਾਪ ਨੂੰ ਆਵਾਜ਼ਾਂ ਮਾਰਦਾ ਫਿਰਦਾ ਹੈ ਔਰ ਪਿਤਾ ਪੁੱਤਰ ਨੂੰ ਲੱਭਦਾ ਫਿਰਦਾ ਹੈ ਕਿ ਬੇਟਾ ਕਿੱਥੇ ਆ, ਕਿੱਥੇ ਆ। ਪਰਮਾਤਮਾ ਵੀ ਕਹਿੰਦਾ ਹੈ, ਕਬੀਰ ਤੂੰ ਕਿੱਥੇ ਆ, ਕਬੀਰ ਤੂੰ ਕਿੱਥੇ ਆ, ਆਵਾਜ਼ਾਂ ਮਾਰਦਾ ਹੈ। ਕਾਰਜ ਉਹ ਕਰਦਾ ਹੈ, ਨਾਉ ਕਬੀਰ ਦਾ ਕਰ ਦਿੰਦਾ ਹੈ। ਕਹਿਣ ਲੱਗੇ ਐਸਾ ਧਿਆਨ, ਐਸਾ ਉਪਕਾਰ ਉਹ ਕਿਹੜਾ ਹੈ ਜਿਹਦੇ ਨਾਲ ਤੂੰ ਪਰਮਾਤਮਾ ਨੂੰ ਮਿਲਦਾ ਹੈ, ਜਿਸ ਕਰਕੇ ਪਰਮਾਤਮਾ ਨੂੰ ਗਾਉਂਦਾ ਹੈ, ਉਹ ਕਿਹੜਾ ਢੰਗ ਹੈ, ਕਿਹੜਾ ਤਰੀਕਾ ਹੈ? ਭਾਈ ਸਾਹਿਬ ਕਹਿੰਦੇ, ਸੁਰ ਨਰ ਨਾਥ ਜਾਹੇ ਖੋਜਤ ਨਾ ਖੋਜ ਪਾਵੇ। ਉਸ ਪਰਿਪੂਰਨ ਪਰਮਾਤਮਾ ਨੂੰ ਸੁਰ ਔਰ ਜਿਹੜੇ ਦੇਵਤੇ ਨੇ ਉਹ ਵੀ ਯਤਨਸ਼ੀਲ ਨੇ, ਲੱਭਦੇ ਨੇ, ਬੜਾ ਅਭਿਆਸ ਕਰਦੇ ਨੇ। ਔਰ ਨਰ ਮਨੁੱਖ ਇਹਨਾਂ ਵਿੱਚੋਂ ਜਿਹੜੇ ਬਹੁਤ ਘੱਟ ਨੇ ਜਿਹੜੇ ਰੱਬ ਨੂੰ ਲੱਭਦੇ ਨੇ, ਕੁਝ ਆਪਣੀ ਉੱਨਤੀ ਨੂੰ ਲੱਭਦੇ ਨੇ, ਕੁਝ ਆਪਣੇ ਵਿਚਾਰ ਨੂੰ, ਪ੍ਰਭਤਾ ਨੂੰ ਲੱਭਦੇ ਨੇ, ਕੁਝ ਉਹ ਬਹੁਤ ਘੱਟ ਨੇ ਜਿਹੜੇ ਰੱਬ ਨੂੰ ਲੱਭਦੇ ਨੇ, ਆਪਣੇ ਵਿੱਚੋਂ ਲੱਭਦੇ ਨੇ, ਅੰਦਰੋਂ ਲੱਭਦੇ ਨੇ, ਬਾਹਰੋਂ ਲੱਭਦੇ ਨੇ, ਕਿਸੇ ਨੂੰ ਪੁੱਛਦੇ ਨੇ ਕਿਵੇਂ ਮਿਲੇਗਾ। ਬਹੁਤੇ ਉਹ ਨੇ ਜਿਹੜੇ ਪੁੱਛਦੇ ਨੇ ਕਿ ਮੈਨੂੰ ਜਿਹੜਾ ਧਨ ਕਿੱਥੋਂ ਮਿਲੇਗਾ, ਵਡਿਆਈ ਕਿੱਥੋਂ ਮਿਲੇਗੀ, ਰੁਤਬਾ ਕਿੱਥੋਂ ਮਿਲੇਗਾ, ਕਿਵੇਂ ਮਿਲੇਗਾ। ਰੱਬ ਕੋਲ ਆ ਕੇ ਵੀ ਰੱਬ ਨੂੰ ਨਹੀਂ ਮੰਗਦੇ। ਕਹਿਣ ਲੱਗੇ ਉਹ ਪਰੀ।